ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੀ ਅੱਜ ਮੀਟਿੰਗ ਹੋਈ, ਜਿਸ ਵਿੱਚ ਕਾਫੀ ਲੰਮੇ ਸਮੇਂ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਪਹੁੰਚ ਰਹੀਆਂ ਸੀ ਕਿ ਜਿਹੜੇ ਆਨਲਾਈਨ ਵੱਖ-ਵੱਖ ਜਿਹੜੇ ਏਜੰਸੀਆਂ ਉਹ ਗੁਰੂ ਪਾਤਸ਼ਾਹ ਦੀਆਂ ਸੈਂਚੀਆਂ ਤੇ ਗੁਟਕੇ ਆਦਿ ਉਹ ਬੁੱਕ ਕਰਕੇ ਜਿਹੜੇ ਆ ਰੂਟੀਨ ਡਾਕ ਦੇ ਵਿੱਚ ਵੱਖ-ਵੱਖ ਥਾਂ ਤੇ ਪਹੁੰਚਾਉਂਦੇ ਆ, ਜਿਸ ਵਿੱਚ ਸੰਗਤਾਂ ਵਿੱਚ ਬਹੁਤ ਭਾਰੀ ਰੋਸ ਆ। ਤੇ ਅੱਜ ਧਰਮ ਪ੍ਰਚਾਰ ਕਮੇਟੀ ਨੇ ਇਹ ਫੈਸਲਾ ਕੀਤਾ, ਕਿਉਂਕਿ ਇਹ ਮਾਨ ਮਰਿਆਦਾ ਗੁਰਬਾਣੀ ਦਾ ਇੱਕ ਗੰਭੀਰ ਮਸਲਾ ਆ, ਤੇ ਅਸੀਂ ਚਾਹੁੰਦੇ ਵੀ ਇਹ ਤੁਰੰਤ ਜਿਹੜੀਆਂ ਵੀ ਏਜੰਸੀਆਂ ਇਹ ਕਾਰਜ ਕਰਦੀਆਂ ਉਹ ਸਾਰੇ ਬੰਦ ਕਰਨ, ਕਿਉਂਕਿ ਰੂਟੀਨ ਦੀ ਡਾਕ ਦੇ ਵਿੱਚ ਕਈ ਹੋਰ ਵੀ ਐਸੇ ਪਦਾਰਥ ਹੁੰਦੇ ਆ ਜਿਹੜੇ ਗੁਰਬਾਣੀ ਦੇ ਉਹਨਾਂ ਸੈਂਚੀਆਂ ਤੇ ਗੁਟਕਿਆਂ ਦੇ ਨਾਲ ਜਾਂਦੇ ਆ, ਜਿਹਨਾਂ ਮਰਿਆਦਾ ਦਾ ਉਲੰਘਣ ਹੁੰਦਾ। ਤੇ ਅਸੀਂ ਅੱਜ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਅਪੀਲ ਕੀਤੀ ਆ ਕਿ ਇਹ ਜਿਹੜੀਆਂ ਏਜੰਸੀਆਂ ਇਹੋ ਜਿਹੀਆਂ ਜਿਨ੍ਹਾਂ 'ਚ ਪ੍ਰਮੁੱਖ ਤੌਰ ਤੇ ਐਮਾਜ਼ੋਨ ਆ, ਉਹਨਾਂ ਨੂੰ ਸੱਦ ਕੇ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਇਹੋ ਜਿਹੀਆਂ ਜਿਹੜੀਆਂ ਧਾਰਮਿਕ, ਖਾਸ ਕਰਕੇ ਗੁਰਬਾਣੀ ਦੇ ਨਾਲ ਸੰਬੰਧਿਤ ਕੋਈ ਗੁਟਕਾ ਸਾਹਿਬਾਨ ਜਾਂ ਸੈਂਚੀਆਂ, ਉਹ ਤੁਰੰਤ ਉਹ ਸਾਰੇ ਬੰਦ ਕਰਨ। ਦੂਜਾ, ਕਿਉਂਕਿ ਮੈਂ ਕਹਿ ਸਕਦਾ ਮਾਤਾ ਗੁਜਰ ਕੌਰ ਜੀ, ਸਿੱਖ ਪੰਥ ਦੀ ਮਾਤਾ ਜੀ, ਉਹਨਾਂ ਦਾ ਬਾਈ ਨਵੰਬਰ ਵੀਹ ਸੌ ਚੌਵੀ ਨੂੰ ਸ਼ਤਾਬਦੀ ਦੇ ਰੂਪ ਦੇ ਵਿੱਚ ਉਹ ਦਿਹਾੜਾ ਮਨਾਉਣ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਗੁਰਦੁਆਰਾ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ, ਜਿਹਦਾ ਮੁੱਖ ਸਮਾਗਮ ਗੁਰਦੁਆਰਾ ਗੰਗਸਰ ਵਿਖੇ ਕਰਤਾਰਪੁਰ ਵਿਖੇ ਹੋਊਗਾ। ਉਹਦੀ ਰੂਪਰੇਖਾ ਜਿਹੜੀ ਉਹ ਸਾਰੀ ਲੀਕ ਲਈ ਜਾਊਗੀ, ਜਿਹਦੇ ਵਿੱਚ ਇੱਕ ਵੱਡਾ ਰਾਤ ਦਾ ਕੀਰਤਨ ਦਰਬਾਰ ਤੇ ਦੂਸਰੇ ਦਿਨ ਗੁਰਮਤਿ ਦੇ ਜਿਹੜੇ ਉਹ ਵੱਡੇ ਸਮਾਗਮ ਉੱਥੇ ਚੱਲੇ ਜਾਣਗੇ। ਇੱਕ ਦੋ ਮੁੱਦੇ ਜਿਹੜੇ ਬਹੁਤ ਅਹਿਮ ਆ ਤੇ ਖਾਲਸਾ ਪੰਥ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਵੀ ਕਰਨੀ ਚਾਹੁੰਦਾ ਕਿ ਸਿਰਪਾਉ ਦੀ ਇੱਕ ਮਰਿਆਦਾ ਆ। ਅੱਜ ਮੈਂ ਦੇਖਦਾ ਇਹ ਮਰਿਆਦਾ ਬਹੁਤ ਪੱਧਰ ਵੱਡੇ ਪੱਧਰ ਤੇ ਜਿਹੜਾ ਇਹਦਾ ਉਲੰਘਣ ਹੋ ਰਿਹਾ। ਅੱਜ ਕਈ ਵਾਰੀ ਇਹੋ ਜਿਹੇ ਹਾਲਾਤਾਂ ਵਿੱਚੋਂ ਲੰਘ ਰਹੇ ਆ ਕਿ ਹਰ ਇੱਕ ਬੰਦਾ ਜਿਹੜਾ ਆ ਉਹਨੂੰ ਓਬਲਾਈਜ ਕਰਨ ਲਈ ਲਈ ਇਹ ਸਿਰਪਾਉ ਉਹਦੇ ਗਲ 'ਚ ਪਾ ਦਿੰਦਾ, ਜਿਹੜੀ ਕਿ ਗੁਰਮਤਿ ਦੀ ਘੋਰ ਉਲੰਘਣਾ ਵੀ ਆ। ਤੇ ਨਾਲ ਦੀ ਨਾਲ ਮੈਂ ਇਹ ਵੀ ਦੇਖਦਾ ਕਿ ਇਹ ਮਰਿਆਦਾ ਬੜੇ ਚਿਰ ਦੀ ਸਤਿਗੁਰੂ ਜੀ ਦੇ ਵੇਲੇ ਦੀ ਚੱਲੀ ਰਹੀ ਗੁਰੂ ਕਾਲ ਤੋਂ, ਪਰ ਅੱਜ ਇਹਦੀ ਮਿਸਯੂਟਿਲਾਈਜੇਸ਼ਨ ਇੰਨੀ ਹੋ ਰਹੀ ਆ। ਅਸੀਂ ਬਿਲਕੁਲ ਵਿਰੋਧੀ ਨਹੀਂ ਗੇ, ਸਿਰਪਾਉ ਦੀ ਜ਼ਰੂਰ ਦੇਣਾ ਚਾਹੀਦਾ, ਪਰ ਉਹਦੀ ਇੱਕ ਮਰਿਆਦਾ, ਕਿਹਨੂੰ ਦੇਣਾ ਤੇ ਕਿਹਨੇ ਸਿਰਪਾਉ ਜਿਹੜਾ ਆ ਉਹ ਦੇਣਾ ਤੇ ਕਿਹਨੂੰ ਦਿੱਤਾ ਜਾਣਾ, ਉਹਦੀ ਇੱਕ ਮਰਿਆਦਾ ਆ। ਅਕਸਰ ਦੇਖਿਆ ਗਿਆ ਕਿ ਵੱਡੇ ਗੁਰਸਥਾਨਾਂ ਤੋਂ ਜਿਸਲੇ ਸਿਰਪਾਉ ਦੀ ਪ੍ਰਾਪਤੀ ਹੁੰਦੀ ਆ, ਸਾਰੇ ਚੱਕ ਕੇ ਤਾਂ ਗੱਡੀਆਂ ਦੀਆਂ ਡਿੱਗੀਆਂ 'ਚ ਸੁੱਟ ਦਿੰਦੇ ਆ। ਤੇ ਮੈਂ ਸਮਝਦਾ ਇਹਦੇ ਨਾਲ ਫਿਰ ਇੱਕ ਵੱਡਾ ਮਰਿਆਦਾ ਦਾ ਵੀ ਉਲੰਘਣ ਹੁੰਦਾ। ਤੇ ਜੇ ਆਪਾਂ ਸਮੁੱਚੇ ਪੰਥ ਖਾਲਸਾ ਨੂੰ, ਅਸੀਂ ਅੱਜ ਧਰਮ ਪ੍ਰਚਾਰ ਕਮੇਟੀ ਨੇ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਬੰਧਾਂ ਹੇਠ ਆ ਰਹੇ ਗੁਰਦੁਆਰਾ ਸਾਹਿਬਾਨ ਤੇ ਸਮੁੱਚਾ ਖਾਲਸਾ ਪੰਥ ਇਹ ਪਿਰਤ ਨੂੰ ਘਟਾਵੇ। ਘਟਾਉਣ ਦਾ ਕਹਿਣ ਤੋਂ ਭਾਵ ਵੀ ਲੱਖਾਂ ਕਰੋੜਾਂ ਰੁਪਈਏ ਕਿਸੇ ਚੰਗੇ ਕਾਰਜ ਲਈ ਲਾਏ ਜਾ ਸਕਦੇ ਆ। ਮੈਂ ਕਈ ਵਾਰੀ ਇਹ ਵੀ ਦੇਖਦਾ ਕਿ ਸਟੇਜਾਂ ਦੇ ਉੱਤੇ ਵੀਹ ਬੰਦੇ ਹੁੰਦੇ, ਕਈ ਵਾਰੀ ਸਿਰਪਾਉ ਦੀ ਥੋੜ ਆ ਜਾਂਦੀ ਆ ਤੇ ਉਹ ਦੂਸਰੇ ਵਿਚਾਰੇ ਫਿਰ ਸ਼ਰਮਸ਼ਾਰ ਹੁੰਦੇ ਆ ਵੀ ਸਾਡੇ ਸ਼ਾਇਦ ਕੋਈ ਘੱਟ ਆਇਆ, ਸਾਨੂੰ ਸਿਰਪਾਉ ਦੀ ਬਖਸ਼ਿਸ਼ ਨਹੀਂ ਕੀਤੀ ਗਈ। ਤੇ ਮੈਂ ਸ਼ੁਰੂ ਤੋਂ ਹੀ ਇਸ ਗੱਲ ਦਾ, ਮੈਂ ਵਿਰੋਧੀ ਨਾ ਕਹਿ ਲਓ, ਮੈਂ ਸ਼ੁਰੂ ਤੋਂ ਇਸ ਗੱਲ ਦਾ ਸਮਰਥਕ ਰਿਹਾ ਕਿ ਸਿਰਪਾਉ ਦੀ ਇੱਕ ਮਰਿਆਦਾ ਰੱਖੀ ਜਾਵੇ। ਤੇ ਮੈਂ ਵਾਅਦੇ ਨਾਲ ਕਹਿ ਸਕਦਾ, ਜੇ ਆਪਾਂ ਇਹ ਗੁਰਮਰਿਆਦਾ ਦਾ ਉਲੰਘਣ ਹੋਣਾ ਤੇ ਜੇ ਆਰਥਿਕ ਤੌਰ ਤੇ ਬੋਝ ਤੋਂ ਬਚਣ ਲਈ ਇੰਨੇ ਕੁ ਪੈਸੇ ਜੇ ਕਿਸੇ ਨੋਬਲ ਕਾਜ ਲਈ ਲਾ ਦਿੱਤੇ ਜਾਣ, ਉਹ ਨੋਬਲ ਕਾਜ ਕੀ ਆ ਕਿ ਸਾਡੇ ਅੱਜ ਜਿਹੜੇ ਸਿੱਖ ਵਿਦਿਆਰਥੀ ਵਿਦੇਸ਼ਾਂ ਨੂੰ ਧੜਾ ਧੜ ਦੌੜ ਰਹੇ ਆ, ਤੇ ਜੇ ਆਪਾਂ ਉਹਨਾਂ ਨੂੰ ਇੱਥੇ ਉੱਚ ਐਜੂਕੇਸ਼ਨ ਤੋਂ ਬਾਅਦ ਕਿਸੇ ਕੰਪੀਟੀਸ਼ਨਾਂ ਦੇ ਵਿੱਚ ਪਾਈਏ, ਜਿਹਦਾ ਸਾਰਾ ਖਰਚਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਸਿਰਪਾਉ ਦੇ ਰੂਪ ਦੇ ਵਿੱਚ ਉਹ ਜਿੰਨੀ ਬਚਤ ਆ ਉਹਨਾਂ ਤੇ ਉਹ ਖਰਚ ਕੀਤੀ ਜਾਵੇ, ਤੇ ਦਸਤਾਰਧਾਰੀ ਬੱਚੇ Indian Administrative Service, Indian Police Service ਦੇ ਵਿੱਚ ਔਰ ਈਵਨ ਪੀਸੀਐਸ ਜੁਡੀਸ਼ਰੀ ਚ, ਪੀਸੀਐਸ ਸਿਵਲ ਦੇ ਵਿੱਚ ਜਾਂ ਇਤਿਆਦਿਕ ਹੋਰ ਵੱਡੀਆਂ ਪੋਸਟਾਂ ਦੇ ਉੱਤੇ ਉਹ ਆਪਣੀ ਗੁਰੂ ਪਾਤਸ਼ਾਹ ਦੀ ਦਿੱਤੀ ਮਰਿਆਦਾ ਦਸਤਾਰਧਾਰੀ ਹੋ ਕੇ ਇਨਸਾਫ ਦੀਆਂ ਕੁਰਸੀਆਂ ਤੇ ਬੈਠ ਕੇ ਸਰਬੱਤ ਦੇ ਭਲੇ ਦੇ ਉਸ ਪਵਿੱਤਰ ਸੰਕਲਪ ਨੂੰ ਸੰਪੂਰਨ ਕਰਨ, ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਸੋ ਇਸ ਕਰਕੇ ਇਹਦੇ ਤੇ ਅੱਜ ਖਾਸ ਚਰਚਾ ਹੋਈ ਕਿ ਸਿਰਪਾਉ ਦਿੱਤੇ ਜਾਣ, ਪਰ ਜਿਨ੍ਹਾਂ ਨੂੰ ਮਹਾਂਪੁਰਸ਼ ਜਾਂ ਕੋਈ ਕੋਈ ਕਿਸੇ ਨੇ ਹੋਰ ਗੁਰ।